ਯੁਵਕ ਸੇਵਾਵਾਂ ਕਲੱਬ ਵੱਲੋਂ ਕਰਵਾਏ ਗਏ ਨਸ਼ਿਆਂ ਵਿਰੋਧੀ ਸਮਾਗਮ ਵਿੱਚ ਕਵੀ ਸੁਖਦੇਵ ਸਿੰਘ ਗੰਡਵਾ ਨੇ ਨਸ਼ਿਆਂ ਵਿਰੋਧੀ ਗੀਤ ਨਾਲ ਹਾਜ਼ਰੀ ਲੁਆਈ। N D T V Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਵਿਰੋਧੀ ਜੋ ਆਪਣਾ ਪ੍ਰੋਗਰਾਮ ਹੋਇਆ ਤੇ ਨਸ਼ਿਆਂ ਵਿਰੋਧੀ ਗੀਤ ਨਾਲ ਮੈਂ ਪ੍ਰੋਗਰਾਮ ਵਿੱਚ ਹਾਜ਼ਰੀ ਲਵਾਉਣ ਗਿਆ। ਜੋ ਮਹਿਮਾਨ ਮੁਹਤਮਾਨ ਅਤੇ ਜੋ ਵੀ ਇਸ ਪ੍ਰੋਗਰਾਮ ਵਿੱਚ ਆਉਂਦੇ ਸੱਜਣ ਬਾਹਰੋਂ ਦੂਰੋਂ ਨੇੜਿਓਂ ਆਏ ਆ, ਸਾਰੇ ਧੰਨਵਾਦ
ਹਾਂ, ਇੱਥੇ ਜਾਂਦੇ ਘਰੇ। ਨਾ ਨਾ, ਜਾਂਦੇ ਘਰੇ, ਕੈਂਪ ਚੱਲਦਾ।
ਐ ਨਸ਼ਿਆਂ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ।
ਉਹ ਭਰਾਵਾ ਕੈਂਪ ਚੱਲਦਾ। ਇੱਥੇ ਆ ਜਾ ਤੂੰ।
ਜਿਸ ਘਰ ਵਿੱਚ ਅੱਗ ਨਸ਼ਿਆਂ ਦੀ ਧੁਖਦੀ, ਕਰਦੀ ਏ ਰਾਜ ਰਾਣੀ ਨੰਗ ਤੇ ਭੁੱਖ ਦੀ। ਜਿਸ ਘਰ ਵਿੱਚ ਅੱਗ ਨਸ਼ਿਆਂ ਦੀ ਧੁਖਦੀ, ਕਰਦੀ ਏ ਰਾਜ ਰਾਣੀ ਨੰਗ ਤੇ ਭੁੱਖ ਦੀ। ਮਾੜੇ ਬਣਦੇ ਹਾਲਾਤ ਐਬੀਆਂ ਦੇ ਘਰ ਦੇ, ਮਾੜੇ ਬਣਦੇ ਹਾਲਾਤ ਐਬੀਆਂ ਦੇ ਘਰ ਦੇ। ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਨਸ਼ਿਆਂ 'ਚ ਅੰਨ੍ਹਾ ਗੱਲ ਕਿਸੇ ਦੀ ਨਾ ਮੰਨਦਾ, ਕਰਦੇ ਨੇ ਐਬ ਸਫਾਇਆ ਤਨ ਧਨ ਦਾ। ਨਸ਼ਿਆਂ 'ਚ ਅੰਨ੍ਹਾ ਗੱਲ ਕਿਸੇ ਦੀ ਨਾ ਮੰਨਦਾ, ਕਰਦੇ ਨੇ ਐਬ ਸਫਾਇਆ ਤਨ ਧਨ ਦਾ। ਫਿਰ ਨਸ਼ਿਆਂ ਦੇ ਨਾਲ ਕਰਜ਼ੇ ਚੜ੍ਹਦੇ, ਫਿਰ ਨਸ਼ਿਆਂ ਦੇ ਨਾਲ ਕਰਜ਼ੇ ਚੜ੍ਹਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਨਸ਼ਿਆਂ ਦੇ ਐਬੀਆਂ ਦੀ ਸੋਚ ਰਹਿੰਦੀ ਸੜਦੀ, ਨਸ਼ਿਆਂ ਦੀ ਜ਼ਹਿਰ ਮਾਰੂ ਲੋਕ ਕਈ ਜੜਦੀ। ਨਸ਼ਿਆਂ ਦੇ ਐਬੀਆਂ ਦੀ ਸੋਚ ਰਹਿੰਦੀ ਸੜਦੀ, ਨਸ਼ਿਆਂ ਦੀ ਜ਼ਹਿਰ ਮਾਰੂ ਲੋਕ ਕਈ ਜੜਦੀ। ਰਹਿੰਦੇ ਦੁੱਖਾਂ ਤੇ ਫਿਕਰਾਂ ਦੇ ਮੀਂਹ ਵਰਦੇ, ਰਹਿੰਦੇ ਦੁੱਖਾਂ ਤੇ ਫਿਕਰਾਂ ਦੇ ਮੀਂਹ ਵਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਜਿਸ ਘਰ ਨਸ਼ਿਆਂ ਦੀ ਗੁੱਡੀ ਜਦੋਂ ਸਿਖਰਾਂ ਤੇ ਚੜ੍ਹਦੀ, ਬਣਦੀ ਏ ਜਿੰਦ ਰਾਹੀ ਮੌਤ ਵਾਲੇ ਦਰ ਦੀ। ਨਸ਼ਿਆਂ ਦੀ ਗੁੱਡੀ ਜਦੋਂ ਸਿਖਰਾਂ ਤੇ ਚੜ੍ਹਦੀ, ਬਣਦੀ ਏ ਜਿੰਦ ਰਾਹੀ ਮੌਤ ਵਾਲੇ ਦਰ ਦੀ। ਸੁਖੀ ਰਹਿੰਦੇ ਜੋ ਨਾ ਨਸ਼ਿਆਂ ਦੇ ਰਾਹ ਫੜਦੇ, ਸੁਖੀ ਰਹਿੰਦੇ ਜੋ ਨਾ ਨਸ਼ਿਆਂ ਦੇ ਰਾਹ ਫੜਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਉਹ ਪਛਤਾਉਣਾ ਨੀ ਤੇ ਫੇਰ ਬੜਾ ਦੁਖੀਆ, ਜੇ ਨਾ ਬੀੜ ਨਸ਼ਿਆਂ ਦੇ ਖਾਤਮੇ ਲਈ ਚੁੱਕਿਆ। ਉਹ ਪਛਤਾਉਣਾ ਨੀ ਤੇ ਰਹਿਣੇ ਮਰਦੇ, ਕਈ ਨਸ਼ਿਆਂ ਦੇ ਸਾਗਰਾਂ 'ਚ ਰਹਿਣੇ ਮਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਧੰਨਵਾਦ।
ਬਹੁਤ ਬਹੁਤ ਧੰਨਵਾਦ।
ਤੋਂ ਆਏ, ਇਹਨਾਂ ਦਾ ਬਹੁਤ ਬਹੁਤ ਸਤਿਕਾਰ ਹੈ। ਬੇਟਾ, ਕਲੈਪਿੰਗ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਮੁੱਖ ਅਧਿਆਪਕ ਸਾਹਿਬ ਅਤੇ ਸਟਾਫ ਮੈਂਬਰ ਸਾਹਿਬਾਨ ਅਤੇ ਪਿਆਰੇ ਬੱਚਿਓ, ਅੱਜ ਆਪਾਂ ਆਪ ਜੀ ਦੇ ਸਕੂਲ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਸਮਾਗਮ ਸਮਰਪਿਤ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਮੈਂ ਧਾਰਮਿਕ ਅਤੇ ਸਮਾਜਿਕ ਰਚਨਾਵਾਂ ਪੇਸ਼ ਕਰਾਂਗਾ। ਸਭ ਤੋਂ ਪਹਿਲਾਂ ਸ਼ਹੀਦਾਂ ਨੂੰ ਸਮਰਪਿਤ ਰਚਨਾ ਪੇਸ਼ ਕਰਨ ਜਾ ਰਿਹਾ ਛੋਟੇ ਸਾਹਿਬਜ਼ਾਦਿਆਂ ਨੂੰ। ਧੂੜ ਚੜੀ ਸੂਬੇ ਤੇ ਜਨੂਨੀ ਰੰਗ ਦੀ, ਧੂੜ ਚੜੀ ਸੂਬੇ ਤੇ ਜਨੂਨੀ ਰੰਗ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਧੂੜ ਚੜੀ ਸੂਬੇ ਤੇ ਜਨੂਨੀ ਰੰਗ ਦੀ, ਧੂੜ ਚੜੀ ਸੂਬੇ ਤੇ ਜਨੂਨੀ ਰੰਗ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਲਾਲ ਖੜੇ ਨੀਹਾਂ 'ਚ ਜਰਾ ਨਾ ਡੋਲਦੇ, ਲਾਲ ਖੜੇ ਨੀਹਾਂ 'ਚ ਜਰਾ ਨਾ ਡੋਲਦੇ, ਬੋਲੇ ਸੋ ਨਿਹਾਲ ਦੇ ਜੈਕਾਰੇ ਬੋਲਦੇ। ਲਾਲ ਖੜੇ ਨੀਹਾਂ 'ਚ ਜਰਾ ਨਾ ਡੋਲਦੇ, ਬੋਲੇ ਸੋ ਨਿਹਾਲ ਦੇ ਜੈਕਾਰੇ ਬੋਲਦੇ। ਨਕਾਰੀ ਸੀ ਪਟਾਰੀ ਲਾਲਚਾਂ ਦੇ ਪੰਡ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਧੂੜ ਚੜੀ ਸੂਬੇ ਤੇ ਜਨੂਨੀ ਰੰਗ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਜ਼ੁਲਮ ਦੀ ਅੱਗ ਵਾਂਗ ਫੈਲੀ ਚਰਚਾ, ਪੈ ਰਿਹਾ ਸੀ ਲਾਲਾਂ ਦਾ ਸਿੱਖੀ ਦਾ ਪਰਚਾ। ਜ਼ੁਲਮ ਦੀ ਅੱਗ ਵਾਂਗ ਫੈਲੀ ਚਰਚਾ, ਪੈ ਰਿਹਾ ਸੀ ਲਾਲਾਂ ਦਾ ਸਿੱਖੀ ਦਾ ਪਰਚਾ। ਲਾਟਾਂ ਮਾਰੇ ਜੋਤ ਸਿੱਖੀ ਵਾਲੇ ਰੰਗ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਹਾ ਦਾ ਨਾਰਾ ਲਾ ਗਿਆ ਮਲੇਰ ਕੋਟਲਾ, ਕਰ ਦਿੱਤਾ ਸੀਨਾ ਸੂਬੇ ਦਾ ਸੀ ਖੋਖਲਾ। ਹਾ ਦਾ ਨਾਰਾ ਲਾ ਗਿਆ ਮਲੇਰ ਕੋਟਲਾ, ਕਰ ਦਿੱਤਾ ਸੀਨਾ ਸੂਬੇ ਦਾ ਸੀ ਖੋਖਲਾ। ਖੂਬ ਕੀਤੀ ਝੰਡ ਉਹਨੇ ਸੁੱਚੇ ਨੰਦ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਲਾਲਾਂ ਦਾ ਸੀ ਖੂਨ ਨੀਹਾਂ ਵਿੱਚ ਚੋ ਗਿਆ, ਸੂਬੇ ਦੀ ਤਬਾਹੀ ਦਾ ਆਰੰਭ ਹੋ ਗਿਆ। ਲਾਲਾਂ ਦਾ ਸੀ ਖੂਨ ਨੀਹਾਂ ਵਿੱਚ ਚੋ ਗਿਆ, ਸੂਬੇ ਦੀ ਤਬਾਹੀ ਦਾ ਆਰੰਭ ਹੋ ਗਿਆ। ਸਿਆਸੀ ਕੰਧ ਹੋ ਗਈ ਲਾਲ ਰੰਗ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਧੂੜ ਚੜੀ ਸੂਬੇ ਤੇ ਜਨੂਨੀ ਰੰਗ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ।
ਇਸ ਲਈ ਸਾਹਿਤ ਅਤੇ ਆਪਣੀਆਂ ਸਕੂਲ ਦੀਆਂ ਸਿਲੇਬਸ ਦੀਆਂ ਕਿਤਾਬਾਂ ਪੜ੍ਹਨ ਲਈ ਮਾਂ ਬੋਲੀ ਪੰਜਾਬੀ ਦੀ ਜਾਣਕਾਰੀ ਬਹੁਤ ਹੋਣੀ ਜ਼ਰੂਰੀ ਹੈ ਆਪਾਂ ਨੂੰ ਸਭ ਨੂੰ। ਇਸ ਲਈ ਪਰ ਇਸਦੇ ਪ੍ਰਚਾਰ ਲਈ ਉਪਰਾਲੇ ਕਰਨੇ ਚਾਹੀਦੇ। ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ, ਪੜ੍ਹਦੇ ਸਿੱਖਦੇ ਰਹਿਣਾ ਮਹਿਮਾ ਇਸ ਦੀ ਗਾਉਣੀ ਆ। ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ, ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ। ਪੰਜਾਬੀ ਪੰਜਾਬੀ ਵਿਰਸੇ ਵਾਲਾ ਸੱਭਿਆਚਾਰ ਬਣਾਉਣਾ ਆ, ਮਾਂ ਬੋਲੀ ਦਾ ਜਜ਼ਬਾ ਦਿਲਾਂ ਵਿੱਚ ਵਸਾਉਣਾ ਆ। ਪੰਜਾਬੀ ਵਿਰਸੇ ਵਾਲਾ ਸੱਭਿਆਚਾਰ ਬਣਾਉਣਾ ਆ, ਮਾਂ ਬੋਲੀ ਦਾ ਜਜ਼ਬਾ ਦਿਲਾਂ ਵਿੱਚ ਵਸਾਉਣਾ ਆ। ਗੀਤ ਗਜ਼ਲ ਤੇ ਕਵਿਤਾ ਪੜ੍ਹਨੀ ਅਤੇ ਸੁਣਾਉਣੀ ਆ, ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ। ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ। ਮਾਂ ਬੋਲੀ ਪੰਜਾਬੀ ਦੀਆਂ ਕਰਦੇ ਰਹਿਣਾ ਕਦਰਾਂ ਆ, ਸਾਨੂੰ ਮਾਣ ਪੰਜਾਬੀ ਦੇ ਸਾਡੇ ਦਿਲ ਦੀਆਂ ਸਦਰਾਂ ਆ। ਪ੍ਰਚਾਰ ਪੰਜਾਬੀ ਕਰਕੇ ਇਸ ਦੀ ਹੋਂਦ ਬਚਾਉਣੀ ਆ, ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ। ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ। ਜਿੱਤੇ ਰੰਗ ਪੰਜਾਬੀ ਭੁੱਲਦੇ ਦੁੱਖ ਤੇ ਗਮੀਆਂ ਆ, ਗਿਆਨ ਦਾ ਚਾਨਣ ਹੋ ਕੇ ਦੂਰ ਹੁੰਦੀਆਂ ਕਮੀਆਂ ਆ। ਮਾਂ ਬੋਲੀ ਦੇ ਸ਼ਬਦਾਂ ਦੀ ਫੁਲਵਾੜੀ ਲਾਉਣੀ ਆ, ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ। ਮਾਂ ਬੋਲੀ ਪੰਜਾਬੀ ਜੋ ਲਿਖਦੇ ਪੜ੍ਹਦੇ ਆ, ਸਾਹਿਤਕਾਰੀ ਨੇ ਮੰਜ਼ਿਲਾਂ ਤੇ ਜਾ ਉੱਚੇ ਚੜ੍ਹਦੇ ਆ। ਸੁੱਖਿਆਂ ਦਿਲਾਂ ਵਿੱਚ ਮਾਂ ਬੋਲੀ ਦੀ ਪ੍ਰੀਤ ਵਸਾਉਣੀ ਆ, ਸੁੱਖਿਆਂ ਦਿਲਾਂ ਵਿੱਚ ਮਾਂ ਬੋਲੀ ਦੀ ਪ੍ਰੀਤ ਵਸਾਉਣੀ ਆ। ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ, ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ।